ਲੈ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਕਬੂਲ ਕਰਿਓ। ਇਸ ਟਾਈਮ ਮੈਂ ਮੌਜੂਦ ਆ ਪਿੰਡ ਭਾਣੇ ਦੇ ਵਿੱਚ ਤੇ ਭਾਣੇ ਪਿੰਡ ਨੂੰ ਜ਼ਿਲ੍ਹਾ ਫਰੀਦਕੋਟ ਲੱਗਦਾ ਵਾ ਮਿੱਤਰੋ। ਤਿੰਨ ਜਾਨਵਰ ਕਵਰ ਕੀਤੇ ਆ ਇਸ ਪਿੰਡ ਦੇ ਵਿੱਚੋਂ ਔਰ ਤਿੰਨਾਂ ਜਾਨਵਰਾਂ ਦੀ ਆਪਾਂ ਡਿਟੇਲ ਮਾਲਕਾਂ ਤੋਂ ਲੈਣੀ ਆ, ਗੱਲਬਾਤ ਕਰਨੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਦੇ ਨਾਲ ਮਿਲਦੇ ਆ। ਆਓ ਬਾਈ ਦੇ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ ਬਾਈ, ਵਧੀਆ।
ਸਿਹਤਾਂ, ਘਰ ਪਰਿਵਾਰ ਜੀ?
ਵਧੀਆ ਜੀ, ਵਧੀਆ।
ਠੀਕ ਆ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਜੀ, ਤੇ ਹਰਪ੍ਰੀਤ ਬਾਈ ਫਿਰ ਜਾਨਵਰ ਤਿੰਨੇ ਘਰ ਦੇ ਹੀ ਆ ਜੀ?
ਹਾਂਜੀ ਹਾਂਜੀ, ਤਿੰਨੇ ਘਰ ਦੇ ਹੀ ਆ।
ਠੀਕ ਠੀਕ ਆ ਬਾਈ।
ਆਹ ਝੋਟੀ ਬੂਰੀ ਗਾਂਹ ਲਿਆਂਦੀ ਸੀ ਜੀ।
ਠੀਕ ਆ ਬਾਈ, ਇਹ ਫਿਰ ਕਦੋਂ ਲੈ ਕੇ ਆਂਦੀ ਸੀ ਬੂਰੀ?
ਹਾਂ, ਇਹ ਬਈ ਉਦੋਂ ਮਹੀਨੇ ਕੁ ਦੀ ਬਣੀ ਸੀਗੀ ਜੀ, ਤੇ ਬਾਅਦ ਚ ਅਸੀਂ ਚੈੱਕ ਕਰਾਈ ਆ ਤੇ ਜਦੋਂ 3 ਕੁ ਮਹੀਨਿਆਂ ਦੀ ਸੀ।
ਠੀਕ ਆ, ਠੀਕ ਆ, ਗੱਭਣ ਨਿਕਲ ਆਈ ਹੈ।
ਹਾਂਜੀ।
ਠੀਕ, ਚਲੋ ਸ਼ੁਕਰ ਆ ਬਾਈ। ਤੇ ਬਾਈ ਆ ਝੋਟੀ ਦੀ ਕੀ ਡਿਟੇਲ ਆ?
ਇਹਦੀ ਜੀ ਇਹ ਹੈਗੀ ਬਾਈ 2.5 ਮਹੀਨਿਆਂ ਦੀ ਆ ਜੀ, ਤੇ ਆਹ 2.5 ਸਾਲਾਂ ਦੀ, ਤੇ ਇਹਦੀ ਮਾਂ ਥੱਲੇ ਮਤਲਬ ਕਿ 16-17 ਲੀਟਰ ਦੁੱਧ ਸੀਗਾ, ਤੇ ਇਹਨੇ ਹੀਟ ਕੱਢੀ ਸੀ ਪਰ ਬਣਾਈ ਨਹੀਂ ਅਸੀਂ, ਇਹੋ ਜਿਹੀ ਗੱਲ।
ਹਾਂਜੀ, 2.5 ਸਾਲਾਂ ਦੀ। ਠੀਕ ਆ ਬਾਈ, ਠੀਕ ਆ। ਤੇ ਅੱਛਾ, ਆਸ ਨਹੀਂ ਕਰਾਈ ਹੈ।
ਹਾਂਜੀ ਹਾਂਜੀ,
ਠੀਕ ਆ ਬਾਈ, ਠੀਕ ਆ। ਤੇ ਮਾਂ ਦਾ ਦੁੱਧ ਕਿੰਨਾ ਕੁ ਦੱਸਿਆ ਸੀਗਾ?
ਉਹਦਾ 16-17 ਲੀਟਰ ਦੁੱਧ ਸੀ ਜੀ, ਬਹੁਤ ਚੰਗੀ ਸੀ ਮੱਝ।
ਠੀਕ ਆ ਬਾਈ। ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਬਈ 60,000 ਰੁਪਈਆ ਲੈ ਲਾ।
60,000 ਰੁਪਏ। ਮਾਣ ਤਾਣ ਇਹਦੇ ਵਿੱਚ ਹੋ ਜਾਊਗਾ ਜੀ।
ਹਾਂਜੀ, ਕਰ ਦਾਂਗੇ।
ਠੀਕ ਆ, ਬਸ ਇਹਨੂੰ ਤਾਂ ਕੋਈ ਨਹੀਂ, ਜਵਾਨ ਆ, ਤੋਰਨ ਦੀ ਲੋੜ ਹੀ ਨਹੀਂ। ਤੇ ਆ 2 ਨੰਬਰ ਤੇ ਬੂਰੀ ਆ ਜਿਹੜੀ ਬਾਈ?
ਇਹ 2 ਨੰਬਰ ਤੇ ਬਈ ਇਹ ਮੈਂ ਨਾ ਗਾਂਹ ਲਿਆਂਦੀ ਸੀ, ਉਦੋਂ ਮਹੀਨੇ ਕੁ ਦੀ ਇਹ ਬਣੀ ਸੀਗੀ, ਤੇ ਆਪਣੇ ਕੋਲੇ ਇਹਨੇ 12-13 ਲੀਟਰ ਦੁੱਧ ਪਾਤਾ ਸੀ।
ਠੀਕ ਆ ਜੀ,
ਪਹਿਲਣ ਆਈ ਇਹ, ਦੂਜੇ ਲਈ ਗੱਭਣ, ਦੂਜੇ ਸੂਏ ਲਈ ਗੱਭਣਾ, ਤੇ ਹੁਣ ਇਸ ਟਾਈਮ ਇਹ 7-7.5 ਮਹੀਨਿਆਂ ਦੀ ਗੱਭਣ ਆ ਜੀ।
ਪਹਿਲਾਂ ਨਾ। ਠੀਕ ਆ, ਹੁਣ ਦੂਜੇ ਸੂਏ ਲਈ ਗੱਭਣ ਹੈ ਜੀ। ਠੀਕ ਆ, 7 7.5 ਮਹੀਨੇ ਦੀ।
ਤੇ ਮਤਲਬ ਕਿ ਥਣ ਪਾਸ ਕਰਾਉਂਦੀ, ਅੱਧਾ ਲੀਟਰ ਪੌਣਾ ਲੀਟਰ ਦੁੱਧ ਦੇ ਵੀ ਦਿੰਦੀ ਹੈ।
ਠੀਕ ਆ ਬਈ, ਹਜੇ ਵੀ ਅੱਧਾ ਕੁ ਕਿਲੋ ਦੁੱਧ ਦਿੰਦੀ ਹੈ।
ਹਾਂ, ਦੇ ਦਿੰਦੀ ਹੈ, ਚੋ ਲੈਂਦੇ ਹਾਂ ਅਸੀਂ।
ਜੀ, ਠੀਕ ਆ ਬਈ, ਠੀਕ ਆ। ਤੇ ਉਂਝ ਤਾਜੀ ਦਾ ਦੁੱਧ ਕਿੰਨਾ ਕੁ ਸੀਂਦਾ ਰਿਹਾ ਬਾਈ, ਕੋਈ ਪਤਾ?
ਤਾਜੀ ਦਾ ਬਈ ਉਹ ਦੱਸਦੇ ਵੀ 15 ਲੀਟਰ ਦੁੱਧ ਦਿੱਤਾ ਇਹਨੇ, ਤੇ ਜਾਣੀ ਕਿ 11-12 ਲੀਟਰ ਤਾਂ ਅਸੀਂ ਚੋਇਆ ਇਹਦੇ ਪਹਿਲਾਂ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ। ਇਹਦਾ ਰੇਟ ਫਿਰ ਬਾਈ ਕੀ ਰਹੂਗਾ ਹੁਣ?
ਇਹਦਾ ਰੇਟ ਫੋਨ ਤੇ ਕਰ ਲਾਂਗੇ ਬਈ,
ਠੀਕ ਆ ਬਾਈ, ਕੱਢਿਆ ਬਾਹਰ ਨੂੰ, ਤੋਰਿਓ ਮਾੜਾ ਜਿਹਾ ਇਹਨੂੰ। ਲੈ ਮਿੱਤਰੋ, ਬੂਰੀ ਝੋਟੀ ਆ, 7.5 ਮਹੀਨਿਆਂ ਦੀ ਗੱਭਣ ਆ, ਦੁੱਧ ਹੁਣ ਅੱਧਾ ਕੁ ਕਿਲੋ ਦਿੰਦੀ ਹੈ, ਜਾਣੀ ਕਹਿਣ ਤੋਂ ਭਾਵ ਇਹ ਆ ਵੀ ਥਣ ਪਾਸ ਕਰਾਉਂਦੀ ਹੈ ਕਰਮਾਂ ਵਾਲੀ। ਮਿੱਤਰੋ ਦੇਖ ਸਕਦੇ ਹੋ ਤੁਸੀਂ, ਸਿੰਗ ਸੁੰਗ ਦੀ ਗੋਲ ਬਣਤਰ ਦੇ ਵਿੱਚ ਸਿੰਗ ਆ ਕੰਨੀ ਵਾਲਾ ਕਰਮਾਂ ਵਾਲੀ ਨੂੰ ਵੀ, ਕੱਦ ਕਾਠੀ ਵਾਲੀ ਝੋਟੀ ਆ, ਪਿੱਠ ਪੂੜੇ ਵੱਲੋਂ ਚੰਗੀ ਆ ਜਿੰਨੀ ਹੈਗੀ ਆ। ਦੇਖ ਸਕਦੇ, ਬੰਨ੍ਹ ਦਿਓ ਬਾਈ ਇੱਕ ਵਾਰੀ। ਗੁਲਾਬੀ ਚਮੜੀ ਦੇ ਵਿੱਚ ਆ ਮਿੱਤਰੋ ਤੇ ਤਿਲ ਹੈਗੇ ਆ, ਤਿਲਾਂ ਵਾਲੀ ਬੂਰੀ ਝੋਟੀ ਆ, ਇਹ ਗੱਲ ਵੀ ਨੋਟ ਰੱਖਿਆ ਜੇ ਨਾਲ। ਔਰ ਬਾਕੀ ਸਾਰੀ ਚੰਗੀ ਆ, ਸਿੰਗਾ ਸੁੰਗਾ ਦੀ ਵੀ ਚੰਗੀ ਆ ਜਿੰਨੀ ਹੈਗੀ ਆ, ਤੇ ਆਰਡਰ ਊਡਰ ਵੱਲੋਂ ਵੀ ਬਹੁਤ ਸੋਹਣੀ ਬਾਈ ਹੁਣੀ ਉਹਦੇ ਵੀ ਤਿਆਰ ਹੁੰਦੀ ਆ। ਪਹਿਲਾ ਸੂਆ ਸੂਈ ਹੋਈ ਆ, ਦੂਜੇ ਸੂਏ ਲਈ ਇਹ ਗੱਬਣ, ਚੈੱਕ ਪਾਸ ਆ ਕਰਮਾਂ ਵਾਲੀ, ਤੇ ਝੋਟੀ ਵੀ ਦੱਸਦੀ ਆ। ਬਾਕੀ ਬਾਈ ਤੁਸੀਂ ਕਰਾਉਣੀ ਹੋਈ ਕਰਵਾ ਵੀ ਸਕਦੇ ਆ, ਆਪਦੀ ਤਸੱਲੀ ਕਰ ਵੀ ਲਿਆ ਜੇ, ਕੋਈ ਕਹਿਣ ਵਾਲੀ ਗੱਲ ਨਹੀਂ ਗੀ।
ਚੈੱਕ ਪਾਸ ਕਰਾ ਸਕਦਾ ਬਈ ਕਿਸੇ ਨੇ ਕਰਾਉਣੀ ਹੋਵੇ।
ਤੇ ਇਹਦਾ ਰੇਟ ਬਾਈ ਫੋਨ ਤੇ ਕਰੂਗਾ। ਤੇ ਇੱਕ ਵੈੜ ਆ ਬਾਈ ਦੇ ਕੋਲੇ ਪਹਿਲਣ, ਬਾਈ ਇਹਦੇ ਬਾਰੇ ਦੱਸਿਓ ਜੀ।
ਇਹ ਬਾਈ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਬਾਈ ਯਾਰ 1.5 ਤੋਂ 2 ਮਹੀਨੇ ਹੋ ਗਏ ਆ ਜੀ। ਆਹ ਬੱਚਾ ਜੀ ਇਹਦਾ।
ਆਹ ਬੱਚਾ ਇਹਦੇ ਮਗਰ ਹੈ ਜੀ। ਠੀਕ ਆ, ਦੁੱਧ ਬਾਈ ਕਿੰਨਾ ਹੁਣ?
ਹਾਂਜੀ, ਦੁੱਧ ਦੇ ਥੱਲੇ 8 ਲੀਟਰ ਆਈ ਬਾਈ।
ਠੀਕ ਆ ਬਾਈ, ਠੀਕ ਆ। ਤੇ ਚਵਾਈ ਚੁਈ ਨੂੰ ਸੀਲ ਆ ਬਾਈ?
ਚਵਾਈ ਬਾਈ ਹਾਂ, ਬਿਨਾਂ ਅਸੀਂ ਨਿਆਣੇ ਤੋਂ ਹੀ ਚੋਣੇ ਆ, ਮਤਲਬ ਕਿ ਅਸੀਂ ਨਿਆਣਾ ਨਹੀਂ ਪਾਉਂਦੇ।
ਠੀਕ ਆ ਬਾਈ, ਠੀਕ ਆ। ਤੇ ਇਹਦਾ ਰੇਟ ਬਾਈ?
ਇਹਦਾ ਰੇਟ ਬਾਈ 60,000, 50,000 ਚੱਲ ਲੈ ਲਾਂਗੇ ਬਾਈ,
ਹਾਂਜੀ, 50,000 ਦੀ। ਠੀਕ ਆ, ਮਾਣ ਤਾਣ ਇਹਦੇ ਵਿੱਚੋਂ ਜੀ।
ਕਰ ਦਾਂਗੇ ਬਾਈ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, 50,000 ਰੁਪਈਆ ਇਹਦਾ ਰੇਟ ਆ ਤੇ 8 ਕਿਲੋ ਦੁੱਧ ਆ ਇਹਦੇ ਥੱਲੇ ਦੋਵਾਂ ਟਾਈਮਾਂ ਦਾ। ਤੇ ਗੱਲਬਾਤ ਕਰ ਲਿਓ ਬਾਈ ਦੇ ਨਾਲ ਤੁਸੀਂ ਭਰਾਵੋ। ਵੈੜ ਚੰਗੀ ਆ, ਪਹਿਲਣ ਆ, ਨਵਾਂ ਹਾਣ ਆ, ਜਵਾਨੀ ਦੇ ਵਿੱਚ ਆ ਕਰਮਾਂ ਵਾਲੀ। ਤੇ ਬਾਕੀ ਪ੍ਰਿੰਟ ਪ੍ਰੁੰਟ ਵੀ ਚੰਗਾ ਵਾ। ਬੰਨ੍ਹ ਦਿਓ ਬਸ ਜੀ। 50,000 ਰੁਪਈਆ ਵੈੜ ਦਾ ਰੇਟ ਆ, ਗੱਲਬਾਤ ਬਾਈ ਨਾਲ ਕਰ ਲਿਆ ਜੇ। ਚਵਾਈ ਚਵੂਈ ਦੇ ਵਿੱਚ ਬਾਈ ਹੁਣੀਆਂ ਦੇ ਓਕੇ ਆ ਜਮਾਂ। ਵੱਛਾ ਇਹਦੇ ਮਗਰ ਆ, 1.5 ਤੋਂ 2 ਮਹੀਨਿਆਂ ਦੀ ਸੂਈ ਹੋਈ ਆ। ਇੱਕ ਆਹ ਬੂਰੀ ਮੱਝ ਆ, ਇਹ 7.5 ਮਹੀਨਿਆਂ ਦੀ ਗੱਭਣ, ਦੂਜਾ ਸੂਆ, ਝੋਟੀ ਸਿੰਗ ਗੋਲ ਦੀ। 3 ਨੰਬਰ ਤੇ ਆ ਝੋਟੀ ਆ ਮਿੱਤਰੋ, ਅਸਰ 2.5 ਸਾਲਾਂ ਦੀ, ਇਹਦਾ ਰੇਟ ਵੀ 60,000 ਰੁਪਈਆ ਵਾ। ਬਾਈ ਨੰਬਰ ਦਿਆ ਹਰਪ੍ਰੀਤ ਕੇਰਾਂ ਦੀ
96462 43195, 96462 43195।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ। ਸ਼ੁਕਰੀਆ, ਜਿਉਂਦੇ ਰਹੋ।